ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਵਿਆਹ ਦੇ ਪਹਿਲੇ ਦਿਨ ਹੀ ਮੈਂ ਆਪਣੀ ਪਤਨੀ ਤੋਂ ਲਿਆ ਤਲਾਕ, ਭਾਗ ਦੂਜਾ ਤੇ ਆਖਰੀ। ਉਹ ਵੀ ਖੁਸ਼ ਨਹੀਂ ਸੀ, ਪਰ ਵੱਖ ਹੋਣਾ ਕੋਈ ਸੌਖਾ ਨਹੀਂ ਸੀ, ਕਿਉਂਕਿ ਕਾਨੂੰਨੀ ਤੌਰ 'ਤੇ ਅਸੀਂ ਬੰਨ੍ਹੇ ਹੋਏ ਸੀ। ਦਿਲੋਂ ਅਸੀਂ ਟੁੱਟ ਚੁੱਕੇ ਸੀ। ਇਸ ਸਬੰਧ ਤੋਂ ਬਾਹਰ ਨਿਕਲਣ ਲਈ ਮੈਨੂੰ ਕਈ ਕਾਨੂੰਨੀ ਪ੍ਰਕਿਰਿਆਵਾਂ ਵਿੱਚੋਂ ਲੰਘਣਾ ਪਿਆ। ਮੈਨੂੰ ਉਸ ਨੂੰ ਪੈਸੇ ਵੀ ਦੇਣੇ ਪਏ, ਕੁਝ ਚੀਜ਼ਾਂ ਵੀ ਛੱਡਣੀਆਂ ਪਈਆਂ। ਪਰ ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਮੈਂ ਉਸ ਨੂੰ ਸਭ ਕੁਝ ਦੇ ਦਿੱਤਾ। ਬੱਸ ਮੈਂ ਆਪਣੀ ਜਾਨ ਬਚਾਉਣੀ ਸੀ। ਉਹ ਇੱਕ ਮਾੜਾ ਸੁਪਨਾ ਬਣ ਕੇ ਮੇਰੀ ਜ਼ਿੰਦਗੀ ਵਿੱਚ ਆਈ ਸੀ ਤੇ ਚੁੱਪਚਾਪ ਚਲੀ ਗਈ। ਉਹਦੇ ਜਾਣ ਤੋਂ ਬਾਅਦ ਮੈਂ ਡੂੰਘਾ ਸਾਹ ਲਿਆ, ਜਿਵੇਂ ਕੋਈ ਬੋਝ ਉਤਰ ਗਿਆ ਹੋਵੇ। ਪਰ ਦਿਲ ਨੇ ਫਿਰ ਉਹੀ ਸਵਾਲ ਕੀਤਾ, ਹੁਣ ਮੈਂ ਕਿੱਥੇ ਜਾਵਾਂ? ਪਰਦੇਸ ਵਿੱਚ ਇਕੱਲੇ ਰਹਿਣਾ ਵੀ ਔਖਾ ਸੀ। ਮੈਂ ਸੋਚਿਆ ਵਾਪਸ ਮੁੜ ਜਾਣਾ ਚਾਹੀਦਾ। ਸ਼ਾਇਦ ਉੱਥੇ ਸਕੂਨ ਮਿਲ ਜਾਵੇ। ਸ਼ਾਇਦ ਉੱਥੇ ਇੱਕ ਨਵੀਂ ਸ਼ੁਰੂਆਤ ਹੋਵੇ। ਇਹ ਫੈਸਲਾ ਕਰ ਲਿਆ ਕਿ ਇੰਡੀਆ ਵਾਪਸ ਚਲਾ ਜਾਵਾਂਗਾ। ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਾਂਗਾ ਤੇ ਆਪਣੇ ਕੀਤੇ 'ਤੇ ਮਾਂ-ਪਿਓ ਤੋਂ ਮਾਫ਼ੀ ਮੰਗਾਂਗਾ। ਸ਼ਾਇਦ ਇੱਕ ਸਧਾਰਨ ਸਿੱਧੀ-ਸਾਦੀ ਜਿਹੀ ਜ਼ਿੰਦਗੀ ਲੰਘਾਵਾਂਗਾ, ਜਿੱਥੇ ਘਰਵਾਲੀ ਤੇ ਘਰਵਾਲਾ ਹੋਣ ਤੇ ਪਤੀ-ਪਤਨੀ ਹੋਵੇ। ਜਿੱਥੇ ਔਰਤ ਹੋਵੇ, ਪੁਰਸ਼ ਹੋਵੇ। ਜਿੱਥੇ ਰੀਤੀ-ਰਿਵਾਜਾਂ ਤੇ ਰਿਸ਼ਤਿਆਂ ਦੀ ਕਦਰ ਹੋਵੇ। ਜਿੱਥੇ ਇੱਕ ਦੂਜੇ ਦਾ ਸਾਥ ਨਿਭਾਉਣ ਦੀ ਭਾਵਨਾ ਹੋਵੇ। ਮੈਂ ਆਪਣਾ ਸਮਾਨ ਪੈਕ ਕੀਤਾ ਤੇ ਵੀਜ਼ਾ ਖ਼ਤਮ ਹੋਣ ਦਾ ਸਮਾਂ ਵੀ ਨੇੜੇ ਸੀ। ਮੈਂ ਸੋਚਿਆ ਹੁਣ ਇੱਥੇ ਰਹਿਣ ਦਾ ਵੀ ਕੋਈ ਫਾਇਦਾ ਨਹੀਂ। ਹੁਣ ਮਨ ਕਿਸੇ ਚੀਜ਼ ਵਿੱਚ ਨਹੀਂ ਲੱਗਦਾ ਸੀ। ਹੁਣ ਆਸਟ੍ਰੇਲੀਆ ਅਸਲ ਵਿੱਚ ਪਰਾਇਆ ਧਨ ਲੱਗਣ ਲੱਗਾ ਸੀ। ਹੁਣ ਇਕੱਲਾਪਣ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਸੀ। ਹੁਣ ਹਰ ਚਿਹਰਾ ਅਜਨਬੀ ਲੱਗਦਾ, ਹਰ ਆਵਾਜ਼ ਪਰਾਈ ਲੱਗਦੀ, ਹਰ ਦਿਨ ਉਦਾਸ ਲੱਗਦਾ। ਮੈਂ ਟਿਕਟ ਲਈ ਆਖਰੀ ਵਾਰ ਸ਼ਹਿਰ ਗਿਆ। ਉਹਨਾਂ ਗਲੀਆਂ ਨੂੰ ਵੇਖਿਆ ਜੋ ਕਦੇ ਮੇਰੇ ਲਈ ਇੱਕ ਨਵੀਂ ਦੁਨੀਆ ਦਾ ਰਸਤਾ ਸੀ। ਹੁਣ ਉਹੀ ਰਸਤੇ ਬੇਰੰਗ ਲੱਗਣ ਲੱਗੇ ਸੀ। ਮੈਂ ਆਪਣਾ ਅਤੀਤ ਪਿੱਛੇ ਛੱਡ ਦਿੱਤਾ ਤੇ ਇੰਡੀਆ ਨੂੰ ਵਾਪਸ ਚੱਲ ਪਿਆ। ਇਹ ਸੋਚ ਕੇ ਦਿਲ ਨੂੰ ਥੋੜ੍ਹਾ ਸਕੂਨ ਮਿਲਿਆ ਕਿ ਮੈਂ ਵਾਪਸ ਵਤਨ ਮੁੜ ਜਾਵਾਂਗਾ। ਮੰਮੀ-ਪਾਪਾ ਦੀ ਨਾਰਾਜ਼ਗੀ ਵੀ ਖ਼ਤਮ ਹੋ ਜਾਵੇਗੀ। ਮਾਂ ਤਾਂ ਆਖਰ ਮਾਂ ਹੁੰਦੀ ਆ, ਕੁਝ ਹੰਝੂ ਵੇਖ ਕੇ ਪਿਘਲ ਜਾਵੇਗੀ। ਪਾਪਾ ਸਮੇਂ ਦੇ ਨਾਲ-ਨਾਲ ਨਰਮ ਪੈ ਜਾਣਗੇ। ਦਿਲ ਵਿੱਚ ਇਹੀ ਉਮੀਦ ਸੀ ਕਿ ਸ਼ਾਇਦ ਮੇਰੀਆਂ ਗਲਤੀਆਂ ਨੂੰ ਭੁਲਾ ਦਿੱਤਾ ਗਿਆ ਹੋਵੇਗਾ, ਸ਼ਾਇਦ ਮੈਨੂੰ ਗਲ ਨਾਲ ਲਾ ਲਿਆ ਜਾਵੇਗਾ। ਪਰ ਜਦੋਂ ਏਅਰਪੋਰਟ 'ਤੇ ਕੋਈ ਲੈਣ ਨਾ ਆਇਆ ਤਾਂ ਮੈਂ ਬਹੁਤ ਦੁਖੀ ਹੋਇਆ। ਮੈਨੂੰ ਇੰਝ ਲੱਗਣ ਲੱਗਿਆ ਜਿਵੇਂ ਕੋਈ ਮੇਰੀ ਵਾਪਸੀ ਦੀ ਉਡੀਕ ਹੀ ਨਹੀਂ ਕਰ ਰਿਹਾ ਸੀ। ਘਰ ਜਾਂਦੇ ਸਮੇਂ ਉਹ ਪਲ ਯਾਦ ਆਉਣ ਲੱਗੇ ਜਦੋਂ ਮਾਂ ਦਰਵਾਜ਼ੇ 'ਤੇ ਖੜ੍ਹੀ ਹੁੰਦੀ ਸੀ, ਜਦੋਂ ਪਾਪਾ ਦਰਵਾਜ਼ਾ ਖੋਲ੍ਹਦੇ ਸੀ।
ਜਦੋਂ ਭੈਣ-ਭਰਾ ਖੁਸ਼ੀ ਨਾਲ ਗਲੇ ਮਿਲਦੇ ਸੀ। ਪਰ ਹੁਣ ਮੈਂ ਦਰਵਾਜ਼ੇ 'ਤੇ ਬਿਲਕੁਲ ਇਕੱਲਾ ਖੜ੍ਹਾ ਸੀ। ਜਿਸ ਨੇ ਦਸਤਕ ਦਿੱਤੀ, ਜੋ ਸੀਨ ਮੇਰੇ ਸਾਹਮਣੇ ਆਇਆ, ਉਸ ਨੇ ਮੇਰੀ ਸੋਚ ਨੂੰ ਝੰਜੋੜ ਦਿੱਤਾ। ਦਰਵਾਜ਼ਾ ਖੋਲ੍ਹਣ ਵਾਲੀ ਕੁੜੀ ਨੂੰ ਵੇਖ ਕੇ ਇੱਕ ਪਲ ਲਈ ਮੇਰੇ ਤਾਂ ਸਾਹ ਹੀ ਰੁਕ ਗਏ। ਦਿਲ ਧੜਕਣਾ ਭੁੱਲ ਗਿਆ। ਦਿਮਾਗ਼ ਵਿੱਚ ਸਵਾਲਾਂ ਨੇ ਘੁੰਮਣ-ਘੇਰੀਆਂ ਲਾ ਲਈਆਂ। ਇਹ ਕੌਣ ਆ ਤੇ ਇੱਥੇ ਕੀ ਕਰ ਰਹੀ ਆ? ਇੰਨੀ ਸੋਹਣੀ-ਸੁਨੱਖੀ, ਆਤਮ-ਵਿਸ਼ਵਾਸੀ, ਜਿਵੇਂ ਕਿਸੇ ਫ਼ਿਲਮ ਦੇ ਸੀਨ ਵਿੱਚੋਂ ਨਿਕਲ ਕੇ ਬਾਹਰ ਆਈ ਹੋਵੇ। ਉਹ ਮੈਨੂੰ ਵੇਖ ਰਹੀ ਸੀ, ਜਿਵੇਂ ਮੈਨੂੰ ਪਹਿਚਾਣਨ ਦੀ ਕੋਸ਼ਿਸ਼ ਕਰ ਰਹੀ ਹੋਵੇ। ਉਸ ਦੇ ਚਿਹਰੇ 'ਤੇ ਹੈਰਾਨੀ ਤੇ ਉਲਝਣ ਦੇ ਮਿਲੇ-ਜੁਲੇ ਭਾਵ ਸੀ, ਜਿਵੇਂ ਉਹ ਮੈਨੂੰ ਵੇਖ ਕੇ ਹੈਰਾਨ ਹੋ ਗਈ ਹੋਵੇ। ਉਦੋਂ ਹੀ ਇੱਕ ਛੋਟੀ ਜਿਹੀ ਬੱਚੀ ਉਸ ਦੇ ਕੋਲ ਆਈ ਤੇ ਉਸ ਦਾ ਕਮੀਜ਼ ਫੜ ਕੇ ਖੜ੍ਹ ਗਈ। ਉਹ ਬੱਚੀ ਵੀ ਉਸ ਵਾਂਗ ਹੀ ਸੋਹਣੀ-ਸੁਨੱਖੀ ਸੀ। ਜਦੋਂ ਉਹ ਬੱਚੀ ਰੋਣ ਲੱਗੀ ਤਾਂ ਉਸ ਕੁੜੀ ਨੇ ਉਸ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਉਸ ਨੇ ਬਹੁਤ ਹੀ ਸੁਰੀਲੀ ਆਵਾਜ਼ ਵਿੱਚ ਕਿਹਾ, "ਤੁਸੀਂ ਰੋ ਕਿਉਂ ਰਹੇ ਹੋ ਬੇਟਾ?" ਫਿਰ ਉਸ ਨੂੰ ਲੈ ਕੇ ਇੱਕ ਪਾਸੇ ਚਲੀ ਗਈ। ਮੈਂ ਉੱਥੇ ਹੀ ਹੈਰਾਨ ਖੜ੍ਹਾ ਰਹਿ ਗਿਆ। ਮਨ ਵਿੱਚ ਸਵਾਲਾਂ ਦੀ ਗੂੰਜ ਤੇਜ਼ ਹੋ ਗਈ, ਇਹ ਕੁੜੀ ਕੌਣ ਹੈ ਤੇ ਬੱਚਾ ਕਿਸ ਦਾ ਹੈ? ਇੱਥੇ ਇਹ ਕੀ ਹੋ ਰਿਹਾ ਹੈ? ਉਦੋਂ ਹੀ ਪਾਪਾ ਨਜ਼ਰ ਆਏ। ਉਹਨਾਂ ਦੇ ਚਿਹਰੇ 'ਤੇ ਗੰਭੀਰਤਾ ਸੀ, ਪਰ ਅੱਖਾਂ ਵਿੱਚ ਥਕਾਵਟ ਤੇ ਸਮੇਂ ਦੀ ਗਰਦ ਜੰਮੀ ਹੋਈ ਸੀ। ਉਹਨਾਂ ਨੇ ਮੈਨੂੰ ਵੇਖਿਆ ਤੇ ਕਿਹਾ, "ਪੁੱਤਰ, ਇਹ ਹਰਮਨ ਹੈ।" ਮੈਂ ਉੱਥੇ ਖੜ੍ਹੇ ਦਾ ਖੜ੍ਹਾ ਹੀ ਰਹਿ ਗਿਆ। ਮੇਰੀ ਜ਼ੁਬਾਨ ਸੁੱਕ ਗਈ। ਦਿਲ ਤਾਂ ਜਿਵੇਂ ਧੜਕਣਾ ਹੀ ਛੱਡ ਗਿਆ ਹੋਵੇ। ਮਨ ਨੇ ਜਿਵੇਂ ਇਸ ਗੱਲ ਨੂੰ ਮੰਨਣ ਤੋਂ ਕੋਰੀ ਨਾਂਹ ਕਰ ਦਿੱਤੀ ਹੋਵੇ ਕਿ ਇਹ ਉਹੀ ਹਰਮਨ ਸੀ, ਜਿਸ ਨੂੰ ਮੈਂ ਦੇਖੇ ਬਿਨਾਂ ਹੀ ਤਲਾਕ ਦੇ ਦਿੱਤਾ ਸੀ, ਜਿਸ ਨੂੰ ਮੈਂ ਬਿਨਾਂ ਸਵੀਕਾਰ ਕੀਤੇ ਹੀ ਠੁਕਰਾ ਦਿੱਤਾ ਸੀ, ਜੋ ਮੇਰੇ ਲਈ ਸਿਰਫ਼ ਇੱਕ ਰਸਮ ਸੀ, ਇੱਕ ਜ਼ਿੰਮੇਵਾਰੀ ਸੀ, ਜਿਸ ਨੂੰ ਨਿਭਾਉਣ ਦਾ ਮੇਰਾ ਕੋਈ ਇਰਾਦਾ ਹੀ ਨਹੀਂ ਸੀ। ਪਰ ਸਾਹਮਣੇ ਖੜ੍ਹੀ ਕੁੜੀ ਕਿਸੇ ਹੋਰ ਹੀ ਦੁਨੀਆ ਦੀ ਲੱਗ ਰਹੀ ਸੀ, ਜਿਵੇਂ ਸਮੇਂ ਨੇ ਉਸ ਨੂੰ ਸੰਵਾਰ ਦਿੱਤਾ ਹੋਵੇ, ਜਿਵੇਂ ਕਿਸਮਤ ਨੇ ਉਸ ਨੂੰ ਨਿਖਾਰ ਦਿੱਤਾ ਹੋਵੇ, ਜਿਵੇਂ ਕੁਦਰਤ ਨੇ ਉਸ ਨੂੰ ਮੇਰੇ ਫ਼ੈਸਲੇ ਨੂੰ ਝੂਠਾ ਸਾਬਤ ਕਰਨ ਲਈ ਬਣਾਇਆ ਹੋਵੇ। ਪਰ ਇਹਨਾਂ ਸਾਰਿਆਂ ਨਾਲੋਂ ਵੱਡਾ ਝਟਕਾ ਉਹ ਬੱਚੀ ਸੀ, ਜੋ ਉਸ ਦੇ ਨਾਲ ਚਿਪਕੀ ਹੋਈ ਸੀ ਤੇ ਜੋ ਮੇਰੇ ਵੱਲ ਵੇਖ ਰਹੀ ਸੀ। ਮੇਰੇ ਕਦਮ ਤਾਂ ਜਿਵੇਂ ਜ਼ਮੀਨ ਵਿੱਚ ਹੀ ਧੱਸ ਗਏ। ਮੇਰੀ ਆਵਾਜ਼ ਬੜੀ ਮੁਸ਼ਕਲ ਨਾਲ ਨਿਕਲੀ। ਮੈਂ ਆਪਣੇ ਪਾਪਾ ਜੀ ਨੂੰ ਪੁੱਛਿਆ ਕਿ ਬੱਚਾ ਕਿਸ ਦਾ ਹੈ? ਉਹਨਾਂ ਹੌਲੀ ਜਿਹੀ ਕਿਹਾ ਕਿ ਤੇਰੀ ਧੀ ਹੈ। ਇਹ ਸੁਣ ਕੇ ਮੇਰੇ ਕਦਮ ਲੜਖੜਾ ਗਏ। ਮੈਂ ਕਿਹਾ, "ਪਾਪਾ ਜੀ, ਤੁਹਾਨੂੰ ਜ਼ਰੂਰ ਕੋਈ ਗਲਤਫ਼ਹਿਮੀ ਹੋਈ ਆ। ਇੱਦਾਂ ਦਾ ਕੁਝ ਨਹੀਂ ਹੋਇਆ। ਮੈਂ ਤਾਂ ਹਰਮਨ ਦਾ ਚਿਹਰਾ ਤੱਕ ਨਹੀਂ ਵੇਖਿਆ ਸੀ। ਮੈਂ ਤਾਂ ਸਿਰਫ਼ ਇਸ ਲਈ ਤਲਾਕ ਦਿੱਤਾ ਸੀ। ਮੈਂ ਤਾਂ ਇਹ ਤੈਅ ਕੀਤਾ ਸੀ ਕਿ ਮੈਂ ਤਾਂ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਵਾਂਗਾ। ਮੈਂ ਤਾਂ ਹਰਮਨ ਨਾਲ ਕਦੇ ਕੋਈ ਗੱਲ ਵੀ ਨਹੀਂ ਕੀਤੀ। ਦਿਲੋਂ ਤਾਂ ਮੈਂ ਉਸ ਨੂੰ ਅਪਣਾਇਆ ਹੀ ਨਹੀਂ ਸੀ। ਫਿਰ ਇਹ ਬੱਚਾ ਮੇਰਾ ਕਿਵੇਂ ਹੋ ਸਕਦਾ?" ਪਾਪਾ ਨੇ ਮੇਰੇ ਵੱਲ ਵੇਖਿਆ ਤੇ ਕਿਹਾ, "ਪੁੱਤਰ, ਪਹਿਲਾਂ ਤੁਸੀਂ ਅੰਦਰ ਆਓ, ਮੈਂ ਤੁਹਾਨੂੰ ਕੁਝ ਗੱਲਾਂ ਦੱਸਣਾ ਚਾਹੁੰਦਾ ਹਾਂ।"
ਮੈਂ ਚੁੱਪਚਾਪ ਅੰਦਰ ਚਲਾ ਗਿਆ। ਮੇਰੇ ਕਦਮ ਭਾਰੀ ਹੋ ਗਏ ਸੀ, ਸਾਹ ਤੇਜ਼ ਹੋ ਗਿਆ ਸੀ। ਦਿਲ ਵਿੱਚ ਉਲਝਣ ਦਾ ਤੂਫ਼ਾਨ ਸੀ। ਮਾਂ ਸਾਹਮਣੇ ਆਈ। ਚਿਹਰੇ 'ਤੇ ਸਾਲਾਂ ਦੀ ਜੁਦਾਈ ਦਾ ਛਾਇਆ ਸੀ, ਪਰ ਅੱਖਾਂ ਵਿੱਚ ਮਾਂ ਦੇ ਆਪਣਾਪਣ ਸੀ। ਉਹਨਾਂ ਨੇ ਮੈਨੂੰ ਗਲ ਨਾਲ ਲਾ ਲਿਆ, ਮੇਰਾ ਮੱਥਾ ਚੁੰਮਿਆ ਤੇ ਕਹਿਣ ਲੱਗੀ, "ਤੂੰ ਸਭ ਕੁਝ ਛੱਡ ਕੇ ਗਿਆ ਸੀ ਨਾ, ਪਰ ਮੈਂ ਤੇਰਾ ਇੰਤਜ਼ਾਰ ਕਦੇ ਨਹੀਂ ਛੱਡਿਆ। ਮਾਂ ਨੇ ਮੈਨੂੰ ਮਾਫ਼ ਕਰ ਦਿੱਤਾ, ਮੈਨੂੰ ਗਲ ਨਾਲ ਲਾਇਆ। ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ ਤੇ ਮੈਨੂੰ ਉਹ ਸਕੂਨ ਮਿਲਿਆ ਜਿਸ ਦੀ ਭਾਲ ਵਿੱਚ ਮੈਂ ਆਸਟ੍ਰੇਲੀਆ ਗਿਆ ਸੀ, ਪਰ ਜੋ ਉੱਥੇ ਸਕੂਨ ਕਦੇ ਮਿਲਿਆ ਹੀ ਨਹੀਂ। ਮੈਂ ਹੱਥ ਮੂੰਹ ਧੋਤਾ, ਖਾਣੇ ਦੀ ਖੁਸ਼ਬੂ ਮਹਿਸੂਸ ਕੀਤੀ। ਖਾਣੇ 'ਤੇ ਟੇਬਲ 'ਤੇ ਬੈਠਾ ਮਾਂ ਦੇ ਹੱਥ ਦਾ ਬਣਿਆ ਖਾਣਾ ਖਾ ਰਿਹਾ ਸੀ। ਮਨ ਅੰਦਰ ਇੱਕ ਅਜੀਬ ਜਿਹਾ ਸਕੂਨ ਉਤਰ ਆਇਆ, ਪਰ ਮਨ ਹੀ ਮਨ ਵਿੱਚ ਸਵਾਲਾਂ ਦੀ ਗੂੰਜ ਸੀ। ਫਿਰ ਪਾਪਾ ਨੇ ਕਿਹਾ ਕਿ ਹੁਣ ਮੈਂ ਤੈਨੂੰ ਅਸਲੀ ਗੱਲ ਦੱਸਦਾ ਹਾਂ ਜੋ ਤੂੰ ਨਹੀਂ ਜਾਣਦਾ, ਜਿਸ ਤੋਂ ਤੂੰ ਹਮੇਸ਼ਾ ਹੀ ਅਣਜਾਣ ਰਿਹਾ, ਜਿਸ ਨੂੰ ਜਾਣਨਾ ਤੇਰੇ ਲਈ ਹੁਣ ਬਹੁਤ ਜ਼ਰੂਰੀ ਹੈ। ਮੈਂ ਚੁੱਪਚਾਪ ਬੈਠਾ ਉਹਨਾਂ ਵੱਲ ਵੇਖ ਰਿਹਾ ਸੀ। ਦਿਲ ਤੇਜ਼ ਧੜਕ ਰਿਹਾ ਸੀ। ਪਤਾ ਨਹੀਂ ਹੁਣ ਕੀ ਸੁਣਨ ਨੂੰ ਮਿਲੇਗਾ, ਕੀ ਰਾਜ਼ ਖੁੱਲ੍ਹੇਗਾ ਜਿਸ ਨੇ ਮੇਰੀ ਦੁਨੀਆ ਬਦਲ ਦਿੱਤੀ ਸੀ। ਪਾਪਾ ਜੀ ਨੇ ਡੂੰਘਾ ਸਾਹ ਲੈਂਦੇ ਹੋਏ ਮੇਰੇ ਵੱਲ ਵੇਖਿਆ। ਹਰਮਨ ਨੂੰ ਦੇਖ ਕੇ ਸ਼ਾਇਦ ਉਹਨਾਂ ਨੂੰ ਹਰਮਨ ਆਪਣੀ ਧੀ ਵਰਗੀ ਲੱਗੀ ਸੀ। ਜੋ ਪਹਿਲੀ ਨਜ਼ਰ ਮੈਂ ਉਸ 'ਤੇ ਪਾਈ, ਉਹ ਮੇਰੇ ਪਾਪਾ ਤੋਂ ਲੁਕੀ ਨਹੀਂ ਸੀ। ਉਹਨਾਂ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਸੀ, ਜਿਵੇਂ ਮੇਰੇ ਦਿਲ ਵਿੱਚ ਕਿਸੇ ਨੇ ਖੰਜਰ ਖੁਭੋ ਦਿੱਤਾ ਹੋਵੇ। ਹਰਮਨ ਰਸੋਈ ਵਿੱਚੋਂ ਚਾਹ ਦਾ ਕੱਪ ਲੈ ਕੇ ਜਦੋਂ ਬਾਹਰ ਨਿਕਲੀ ਤਾਂ ਅੰਮੂ ਉਸ ਦੇ ਪਿੱਛੇ-ਪਿੱਛੇ ਆ ਗਈ। ਉਹ ਚਾਹ ਦਾ ਕੱਪ ਲੈ ਕੇ ਅੰਦਰ ਚਲੀ ਗਈ। ਮੈਂ ਅੰਮੂ ਨੂੰ ਗੋਦੀ ਵਿੱਚ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਰੋਣ ਲੱਗੀ। ਅੰਮੂ ਦੇ ਰੋਣ ਦੀ ਆਵਾਜ਼ ਸੁਣ ਕੇ ਹਰਮਨ ਬਾਹਰ ਆਈ ਤੇ ਮੇਰੇ ਹੱਥਾਂ ਵਿੱਚੋਂ ਲੈ ਕੇ ਉਸ ਨੂੰ ਚੁੱਪ ਕਰਾਉਣ ਲੱਗੀ। ਮੇਰਾ ਮਨ ਕਰੇ ਕਿ ਸਮੇਂ ਦਾ ਚੱਕਰ ਰੋਕ ਦੇਵਾਂ, ਇਹ ਸੀਨ ਇੱਥੇ ਹੀ ਰੋਕ ਦੇਵਾਂ। ਮੇਰੀਆਂ ਅੱਖਾਂ ਦੇ ਸਾਹਮਣੇ ਉਹੀ ਔਰਤ ਸੀ ਜਿਸ ਨੂੰ ਮੈਂ ਠੁਕਰਾ ਦਿੱਤਾ ਸੀ, ਜਿਸ ਨੂੰ ਮੈਂ ਉਸ ਦੀ ਸ਼ਕਲ ਬਿਨਾਂ ਦੇਖੇ ਹੀ ਤਲਾਕ ਦੇ ਦਿੱਤਾ ਸੀ। ਮੇਰੇ ਮਨ ਅੰਦਰ ਇੱਕ ਚੀਸ ਉੱਠੀ। ਅੰਤਰਾਤਮਾ ਨੇ ਮੈਨੂੰ ਸ਼ੀਸ਼ਾ ਦਿਖਾਉਣਾ ਸ਼ੁਰੂ ਕਰ ਦਿੱਤਾ। ਪਾਪਾ ਜੀ ਦੀ ਆਵਾਜ਼ ਨੇ ਉਸ ਪਲ ਦੀ ਖਾਮੋਸ਼ੀ ਤੋੜੀ ਤੇ ਉਹ ਬੋਲੇ, "ਇਹ ਬੱਚੀ ਸਾਡੀ ਆ, ਇਹ ਸਾਡੇ ਘਰ ਦੀ ਰੌਣਕ ਆ। ਹਰਮਨ ਵਰਗੀ ਕੁੜੀ ਨੂੰ ਤੂੰ ਗਵਾ ਦਿੱਤਾ। ਹੁਣ ਵੇਖ, ਉਹ ਨਾ ਤਾਂ ਕੇਵਲ ਪੜ੍ਹਾਈ ਵਿੱਚ ਸਭ ਤੋਂ ਅੱਗੇ ਰਹੀ, ਸਗੋਂ ਚਰਿੱਤਰ ਵਿੱਚ ਵੀ ਬੇਦਾਗ ਹੈ। ਮੇਰੇ ਦੋਸਤ ਨੇ ਜਦੋਂ ਆਪਣਾ ਦਿਲ ਥਾਮ ਕੇ ਤੇਰੇ ਨਾਲ ਆਪਣੀ ਕੁੜੀ ਦਾ ਵਿਆਹ ਕੀਤਾ ਸੀ, ਉਹਨਾਂ ਨੂੰ ਮਾਣ ਸੀ ਕਿ ਉਹਨਾਂ ਦੀ ਕੁੜੀ ਹੁਣ ਸ਼ਹਿਰ ਜਾਵੇਗੀ, ਤਰੱਕੀ ਕਰੇਗੀ, ਆਪਣੇ ਪਤੀ ਨਾਲ ਦੁਨੀਆ ਦੇਖੇਗੀ। ਪਰ ਤੂੰ ਤਾਂ ਉਸ ਨੂੰ ਕੁਝ ਵੀ ਦੇਖਣ ਦਾ ਮੌਕਾ ਹੀ ਨਾ ਦਿੱਤਾ। ਤੂੰ ਤਾਂ ਇੱਕ ਪਲ ਵੀ ਸਬਰ ਨਾ ਰੱਖਿਆ। ਇੱਕ ਔਰਤ ਜੋ ਕੁਝ ਸਮਾਂ ਪਹਿਲਾਂ ਤੇਰੇ ਨਾਮ ਨਾਲ ਜੁੜੀ ਸੀ, ਬਿਨਾਂ ਕਿਸੇ ਕਾਰਨ ਤੂੰ ਉਸ ਨੂੰ ਠੁਕਰਾ ਦਿੱਤਾ, ਉਸ ਨੂੰ ਬਿਨਾਂ ਕੁਝ ਬੋਲੇ ਹੀ ਹਨੇਰੇ ਵਿੱਚ ਧੱਕ ਦਿੱਤਾ।
ਹਰਮਨ ਨੇ ਉਹ ਸਮਾਂ ਦੇਖਿਆ ਜਦੋਂ ਉਸਨੇ ਰੋ-ਰੋ ਕੇ ਆਪਣੇ ਪਿਓ ਦੇ ਕੱਪੜੇ ਵੀ ਭਿਉਂ ਦਿੱਤੇ ਸੀ। ਉਸਨੇ ਉਹ ਦਿਨ ਵੀ ਝੱਲੇ ਨੇ ਜਦੋਂ ਲੋਕਾਂ ਨੇ ਉਸਨੂੰ ਤਾਅਨੇ ਦਿੱਤੇ, ਉਸਨੂੰ ਚਰਿੱਤਰਹੀਣ ਕਿਹਾ। ਪਿੰਡ ਦੀਆਂ ਗਲੀਆਂ ਵਿੱਚ ਉਸਦੀ ਨਿੰਦਿਆ ਕੀਤੀ ਗਈ। ਪਰ ਉਹ ਚੁੱਪਚਾਪ ਰਹੀ, ਕਿਉਂਕਿ ਉਹ ਜਾਣਦੀ ਸੀ ਕਿ ਉਹਦੇ ਸਹੁਰੇ ਦੀ ਇੱਜ਼ਤ ਦਾ ਸਵਾਲ ਹੈ। ਜੇਕਰ ਉਹ ਕੁਝ ਬੋਲਦੀ ਤਾਂ ਉਸਦੇ ਸਹੁਰੇ ਪਰਿਵਾਰ ਵਾਲਿਆਂ ਦਾ ਸਿਰ ਸ਼ਰਮ ਨਾਲ ਝੁਕ ਜਾਂਦਾ। ਪਰ ਉਸਦੀ ਚੁੱਪੀ ਨੇ ਸਭ ਕੁਝ ਕਹਿ ਦਿੱਤਾ। ਅਸੀਂ ਸਾਰਿਆਂ ਨੇ ਜਦੋਂ ਉਸਨੂੰ ਕਰੀਬ ਤੋਂ ਦੇਖਿਆ ਤਾਂ ਸਾਨੂੰ ਅੰਦਾਜ਼ਾ ਹੋਇਆ ਕਿ ਉਹਦੇ ਅੰਦਰ ਤਾਂ ਸਬਰ ਦਾ ਸਮੁੰਦਰ ਲੁਕਿਆ ਹੋਇਆ ਹੈ। ਉਹ ਜਦੋਂ ਹੀ ਰਾਤ ਨੂੰ ਸੌਣ ਜਾਂਦੀ, ਅੰਮੂ ਨੂੰ ਸੀਨੇ ਨਾਲ ਲਾ ਕੇ ਅੱਖਾਂ ਬੰਦ ਕਰਦੀ ਤਾਂ ਉਸਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂ, ਉਹ ਅੱਖਾਂ ਜੋ ਸਾਰੀ ਦੁਨੀਆ ਤੋਂ ਆਪਣੇ ਦੁੱਖ ਲੁਕਾਉਂਦੀਆਂ ਸੀ। ਅਸੀਂ ਉਹਦੇ ਦਿਲ ਦੀ ਹਾਲਤ ਨੂੰ ਜਾਣਦੇ ਸੀ। ਉਹ ਸਾਡੇ ਲਈ ਮਾਂ ਜਿਹੀ ਬਣ ਗਈ ਸੀ, ਜੋ ਮਾਂ ਸ਼ਿਕਾਇਤ ਨਹੀਂ ਕਰਦੀ, ਕਦੇ ਸਵਾਲ ਨਹੀਂ ਕਰਦੀ। ਅਸਲ ਵਿੱਚ ਇਹ ਬੱਚੀ ਤੇਰੀ ਹੀ ਹੈ। ਮੈਂ ਤੇਰੀ ਕੋਈ ਵੀ ਰਾਏ ਲਏ ਬਿਨਾਂ ਆਪਣੇ ਦੋਸਤ ਦੀ ਕੁੜੀ ਨਾਲ ਤੇਰਾ ਵਿਆਹ ਕਰ ਦਿੱਤਾ। ਤੂੰ ਆਪਣੀ ਮਰਜ਼ੀ ਦੇ ਖਿਲਾਫ਼ ਉਸ ਨਾਲ ਵਿਆਹ ਕਰ ਲਿਆ, ਪਰ ਵਿਆਹ ਦੀ ਰਾਤ ਨੂੰ ਤੂੰ ਇੰਨੀ ਜ਼ਿਆਦਾ ਸ਼ਰਾਬ ਪੀ ਲਈ ਸੀ ਕਿ ਤੈਨੂੰ ਹੋਸ਼ ਹੀ ਨਾ ਰਿਹਾ। ਉਸੇ ਨਸ਼ੇ ਦੀ ਹਾਲਤ ਵਿੱਚ ਤੂੰ ਹਰਮਨ ਨਾਲ ਜ਼ਬਰਦਸਤੀ ਕੀਤੀ ਤੇ ਅਗਲੇ ਦਿਨ ਵਿਦੇਸ਼ ਜਾਣ ਤੋਂ ਪਹਿਲਾਂ ਤੂੰ ਉਸਨੂੰ ਤਲਾਕ ਦੇ ਦਿੱਤਾ। ਤੈਨੂੰ ਖੁਦ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਤੂੰ ਕੀ ਕੀਤਾ ਹੈ। ਇਸ ਤੋਂ ਬਾਅਦ ਹਰਮਨ ਸਿੱਧਾ ਆਪਣੇ ਪੇਕੇ ਘਰ ਚਲੀ ਗਈ। ਉਸਨੇ ਆਪਣੇ ਡੈਡੀ ਨੂੰ ਪੂਰੀ ਸੱਚਾਈ ਦੱਸ ਦਿੱਤੀ ਤੇ ਇਸੇ ਸਦਮੇ ਵਿੱਚ ਮੇਰੇ ਜਿਗਰੀ ਦੋਸਤ ਦੀ ਮੌਤ ਹੋ ਗਈ। ਪਿੰਡ ਵਿੱਚ ਇਹ ਗੱਲ ਅੱਗ ਦੀ ਤਰ੍ਹਾਂ ਫੈਲ ਗਈ। ਹਰਮਨ ਨੂੰ ਹਰ ਜਗ੍ਹਾ 'ਤੇ ਬੇਇੱਜ਼ਤ ਕੀਤਾ ਜਾਣ ਲੱਗਿਆ। ਤੇਰੇ ਕੀਤੇ ਗਏ ਪਾਪ ਦੀ ਸਜ਼ਾ ਹਰਮਨ ਨੂੰ ਭੁਗਤਣੀ ਪਈ, ਕਿਉਂਕਿ ਹਰਮਨ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਇਸੇ ਲਈ ਹਰਮਨ ਨੂੰ ਪਿੰਡ ਦੇ ਲੋਕ ਚਰਿੱਤਰਹੀਣ ਕਹਿ ਕੇ ਤਾਅਨੇ ਮਾਰਨ ਲੱਗੇ। ਪਰ ਸਾਨੂੰ ਪਤਾ ਸੀ ਉਹਦੇ ਪੇਟ ਵਿੱਚ ਜੋ ਬੱਚਾ ਪਲ ਰਿਹਾ ਸੀ, ਉਹ ਸਾਡੇ ਹੀ ਖੂਨ ਦਾ ਹਿੱਸਾ ਹੈ। ਨੌ ਮਹੀਨਿਆਂ ਬਾਅਦ ਹਰਮਨ ਨੇ ਇੱਕ ਪਿਆਰੀ ਜਿਹੀ ਬੇਟੀ ਨੂੰ ਜਨਮ ਦਿੱਤਾ ਤਾਂ ਫਿਰ ਤੇਰੇ ਛੋਟੇ ਭਰਾ ਨੇ ਹਰਮਨ ਨਾਲ ਵਿਆਹ ਕਰਾਉਣ ਦਾ ਫੈਸਲਾ ਕੀਤਾ। ਤੇਰੇ ਭਰਾ ਨੇ ਜਦੋਂ ਉਸ ਨਾਲ ਵਿਆਹ ਕਰਵਾਇਆ ਤਾਂ ਉਸਨੇ ਕੋਈ ਸਵਾਲ ਨਹੀਂ ਕੀਤਾ, ਕੋਈ ਸ਼ਰਤ ਨਹੀਂ ਰੱਖੀ। ਬਸ ਇੰਨਾ ਕਿਹਾ ਕਿ ਇਸ ਘਰ ਦੀ ਇੱਜ਼ਤ ਹੁਣ ਮੇਰੀ ਜ਼ਿੰਮੇਵਾਰੀ ਹੈ ਤੇ ਮੈਂ ਇਸ ਨੂੰ ਨਿਭਾਵਾਂਗਾ। ਉਹ ਦਿਨ ਜਦੋਂ ਤੇਰੇ ਭਰਾ ਨੇ ਹਰਮਨ ਨੂੰ ਅਪਣਾਇਆ, ਉਹ ਦਿਨ ਸਾਡੇ ਲਈ ਇੱਕ ਨਵੀਂ ਸਵੇਰ ਜਿਹਾ ਸੀ। ਅਸੀਂ ਇੱਕ ਕੁੜੀ ਨੂੰ ਟੁੱਟਦੇ ਹੋਏ ਵੇਖਿਆ ਸੀ, ਫਿਰ ਉਸ ਨੂੰ ਖੁਦ ਨੂੰ ਸੰਭਾਲਦੇ ਹੋਏ ਵੀ ਵੇਖਿਆ। ਉਹ ਕੁੜੀ ਜੋ ਤੇਰੇ ਇੱਕ ਸ਼ਬਦ ਨਾਲ ਬਿਖਰ ਗਈ ਸੀ ਤੇ ਤੇਰੇ ਇੱਕ ਫੈਸਲੇ ਨਾਲ ਜ਼ਿੰਦਗੀ ਤੋਂ ਨਿਰਾਸ਼ ਹੋ ਗਈ ਸੀ, ਪਰ ਫਿਰ ਵੀ ਕਿੰਨੀ ਮਜ਼ਬੂਤ ਨਿਕਲੀ ਉਹ। ਫਿਰ ਤੋਂ ਖੜ੍ਹੀ ਹੋ ਗਈ, ਫਿਰ ਤੋਂ ਘਰ ਨੂੰ ਸੰਭਾਲਿਆ, ਫਿਰ ਤੋਂ ਸਾਡੇ ਦਿਲਾਂ ਨੂੰ ਜੋੜਿਆ। ਤੇ ਹੁਣ ਜਦੋਂ ਤੂੰ ਵਾਪਸ ਆਇਆ ਤਾਂ ਤੂੰ ਚਾਹੁੰਦਾ ਏਂ ਕਿ ਸਭ ਕੁਝ ਉੱਦਾਂ ਹੀ ਹੋ ਜਾਵੇ ਜਿਵੇਂ ਪਹਿਲਾਂ ਸੀ?
ਪਰ ਪੁੱਤਰ, ਸਮਾਂ ਕਦੇ ਵੀ ਪਿੱਛੇ ਨਹੀਂ ਮੁੜਦਾ। ਸਮਾਂ ਤਾਂ ਆਪਣੀ ਰਫ਼ਤਾਰ ਨਾਲ ਅੱਗੇ ਹੀ ਵਧਦਾ ਜਾਂਦਾ। ਜੋ ਪਲ ਤੂੰ ਗਵਾ ਦਿੱਤੇ, ਜਿਹੜੀਆਂ ਭਾਵਨਾਵਾਂ ਨੂੰ ਤੂੰ ਠੁਕਰਾ ਦਿੱਤਾ, ਜੋ ਵਿਸ਼ਵਾਸ ਤੂੰ ਤੋੜਿਆ, ਉਹ ਹੁਣ ਕਦੇ ਵਾਪਸ ਨਹੀਂ ਆਵੇਗਾ। ਹੁਣ ਹਰਮਨ ਨਾ ਤੇਰੇ ਬਾਰੇ ਕੋਈ ਗੱਲ ਕਰੇਗੀ ਤੇ ਨਾ ਹੀ ਤੈਨੂੰ ਦਿਖੇਗੀ। ਉਹ ਹੁਣ ਤੇਰੇ ਤੋਂ ਬਹੁਤ ਜ਼ਿਆਦਾ ਦੂਰੀ ਬਣਾਉਣਾ ਚਾਹੁੰਦੀ ਹੈ। ਤੇਰੇ ਭਰਾ ਨੇ ਕਿਹਾ, ਜੇਕਰ ਤੂੰ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਇੱਥੇ ਰੁਕਿਆ ਤਾਂ ਉਹ ਹਰਮਨ ਨੂੰ ਲੈ ਕੇ ਅਲੱਗ ਹੋ ਜਾਵੇਗਾ। ਉਹ ਆਪਣੀ ਬੇਟੀ ਨੂੰ ਨਾਲ ਲੈ ਕੇ ਹੀ ਜਾਵੇਗਾ। ਉਹ ਅੰਮੂ ਨੂੰ ਆਪਣੀ ਬੇਟੀ ਮੰਨਦਾ ਹੈ ਤੇ ਅਸੀਂ ਇੱਦਾਂ ਨਹੀਂ ਚਾਹੁੰਦੇ ਕਿ ਅੰਮੂ ਸਾਡੇ ਤੋਂ ਦੂਰ ਹੋ ਜਾਵੇ। ਅਸੀਂ ਨਹੀਂ ਚਾਹੁੰਦੇ ਹਰਮਨ ਵਰਗੀ ਕੁੜੀ, ਜੋ ਸਾਡੇ ਲਈ ਇੱਕ ਆਸ਼ੀਰਵਾਦ ਬਣ ਚੁੱਕੀ ਹੈ, ਉਹ ਸਾਡੇ ਤੋਂ ਵੱਖ ਹੋਵੇ। ਹੁਣ ਚਾਹੇ ਤੂੰ ਕਿੰਨਾ ਵੀ ਅਫਸੋਸ ਕਰੇਂ, ਪਛਤਾਵੇਂ, ਉਹ ਪਲ ਲੰਘ ਚੁੱਕੇ ਨੇ। ਮਾਂ ਨੇ ਮੇਰੇ ਵੱਲ ਵੇਖਿਆ ਤਾਂ ਅੱਖਾਂ ਨਮ ਸੀ, ਆਵਾਜ਼ ਭਾਰੀ ਸੀ ਤੇ ਬੋਲੀ, ਪੁੱਤਰ, ਤੂੰ ਤਾਂ ਸਾਡੀ ਗੱਲ ਨਹੀਂ ਮੰਨੀ। ਅਸੀਂ ਤੈਨੂੰ ਕਿਹਾ ਸੀ ਸੋਚ ਸਮਝ ਕੇ ਫੈਸਲਾ ਲੈਣਾ। ਤੂੰ ਆਸਟ੍ਰੇਲੀਆ ਗਿਆ, ਅਸੀਂ ਸੋਚਿਆ ਤੈਨੂੰ ਉੱਥੇ ਜਾ ਕੇ ਸਮਝ ਆ ਜਾਵੇਗੀ, ਸ਼ਾਇਦ ਤੇਰੀ ਸੋਚ ਬਦਲ ਜਾਵੇਗੀ। ਪਰ ਤੂੰ ਉੱਥੇ ਆਪਣੀ ਨਾਸਮਝੀ ਨਾਲ ਗਲਤ ਫੈਸਲੇ ਲੈਂਦਾ ਰਿਹਾ, ਬਰਬਾਦ ਹੁੰਦਾ ਰਿਹਾ ਤੇ ਹੁਣ ਤੂੰ ਵਾਪਸ ਆਇਆ ਨਾ ਤਾਂ ਤੇਰੇ ਕੋਲ ਰਿਸ਼ਤੇ ਨੇ ਤੇ ਨਾ ਹੀ ਕੋਈ ਸਹਾਰਾ। ਤੇਰੇ ਕੋਲ ਸਿਰਫ ਪਛਤਾਵਾ ਹੈ, ਅਫਸੋਸ ਹੈ। ਪਰ ਇਹ ਪਛਤਾਵਾ ਹਰਮਨ ਲਈ ਕੁਝ ਨਹੀਂ ਬਦਲੇਗਾ, ਕਿਉਂਕਿ ਉਹ ਹੁਣ ਇਸ ਮੁਕਾਮ 'ਤੇ ਪਹੁੰਚ ਚੁੱਕੀ ਹੈ ਜਿੱਥੇ ਉਹ ਕੇਵਲ ਆਪਣੇ ਕਰਤੱਵ ਨਾਲ ਜੁੜੀ ਹੈ। ਉਹ ਕੇਵਲ ਹੁਣ ਮਾਂ ਹੈ, ਕਿਸੇ ਦੀ ਪਤਨੀ ਹੈ ਤੇ ਕਿਸੇ ਦੀ ਨੂੰਹ ਹੈ। ਇਹਨਾਂ ਤਿੰਨਾਂ ਰਿਸ਼ਤਿਆਂ ਨੂੰ ਨਿਭਾਉਣ ਵਿੱਚ ਉਹ ਇੰਨੀ ਰੁੱਝੀ ਹੈ ਕਿ ਉਸ ਕੋਲ ਹੁਣ ਤੇਰੇ ਲਈ ਕੁਝ ਵੀ ਨਹੀਂ ਬਚਿਆ। ਨਾ ਤੇਰੇ ਲਈ ਭਾਵਨਾਵਾਂ ਬਚੀਆਂ ਨੇ, ਨਾ ਨਫ਼ਰਤ ਬਚੀ ਹੈ ਤੇ ਨਾ ਹੀ ਗੁੱਸਾ ਬਚਿਆ ਹੈ। ਕਿਉਂਕਿ ਜਿਸ ਦਿਨ ਤੂੰ ਗਿਆ ਸੀ, ਉਸੇ ਦਿਨ ਉਸਨੇ ਇਹ ਸਭ ਕੁਝ ਦਫਨ ਕਰ ਦਿੱਤਾ ਸੀ। ਉਸੇ ਦਿਨ ਉਸਨੇ ਆਪਣੇ ਆਪ ਨੂੰ ਖਤਮ ਕਰ ਦਿੱਤਾ ਸੀ ਤੇ ਇੱਕ ਨਵੀਂ ਹਰਮਨ ਨੇ ਜਨਮ ਲਿਆ ਸੀ। ਹੁਣ ਉਹ ਹਰਮਨ ਤੇਰੇ ਲਈ ਅਣਜਾਣ ਹੈ। ਮੈਂ ਮਾਂ ਦੀਆਂ ਗੱਲਾਂ ਸੁਣੀਆਂ, ਪਾਪਾ ਦੇ ਚਿਹਰੇ ਦੀ ਕਠੋਰਤਾ ਮਹਿਸੂਸ ਕੀਤੀ, ਛੋਟੇ ਭਰਾ ਦੀ ਛਾਇਆ ਨੂੰ ਦੂਰੋਂ ਵੇਖਿਆ। ਮੈਂ ਵਿਹੜੇ ਦੇ ਕਿਨਾਰੇ ਖੜ੍ਹੀ ਹਰਮਨ ਨੂੰ ਵੇਖ ਰਿਹਾ ਸੀ। ਹਰਮਨ ਨੇ ਇੱਕ ਪਲ ਵੀ ਮੇਰੇ ਵੱਲ ਨਹੀਂ ਵੇਖਿਆ। ਉਹ ਪਲ ਭਰ ਮੇਰੀਆਂ ਯਾਦਾਂ ਤੋਂ ਮਿਟ ਹੀ ਨਹੀਂ ਰਿਹਾ ਸੀ। ਨਾ ਉਹ ਸਵਾਲ ਮੇਰੇ ਮਨ ਤੋਂ ਨਿਕਲਿਆ ਸੀ ਕਿ ਆਖਰ ਮੈਂ ਇੱਦਾਂ ਕਿਉਂ ਕੀਤਾ? ਮੈਂ ਉਸ ਕੁੜੀ ਨੂੰ ਕਿਉਂ ਠੁਕਰਾਇਆ ਜੋ ਮੈਨੂੰ ਸਨਮਾਨ ਦੇ ਸਕਦੀ ਸੀ, ਪਿਆਰ ਦੇ ਸਕਦੀ ਸੀ। ਉਹ ਕੁੜੀ ਜਿਸ ਦਾ ਸਾਥ ਮੈਨੂੰ ਸਕੂਨ ਦੇ ਸਕਦਾ ਸੀ, ਉਹ ਅੱਜ ਵੀ ਆਪਣੀ ਸੁੰਦਰਤਾ ਵਿੱਚ ਬੇਮਿਸਾਲ ਸੀ। ਮੈਂ ਸੋਚਦਾ ਰਿਹਾ, ਮੈਂ ਸੜਦਾ ਰਿਹਾ, ਕਮਰੇ ਵਿੱਚ ਵਾਪਸ ਆ ਗਿਆ। ਦਰਵਾਜ਼ਾ ਬੰਦ ਕੀਤਾ ਤੇ ਬੈੱਡ 'ਤੇ ਪੈ ਗਿਆ।
ਛੱਤ ਵੱਲ ਵੇਖਦਾ ਰਿਹਾ। ਰੌਸ਼ਨੀ ਮੱਧਮ ਸੀ, ਅੱਖਾਂ ਵਿੱਚ ਨੀਂਦ ਨਹੀਂ ਸੀ ਤੇ ਦਿਲ ਵਿੱਚ ਸ਼ਾਂਤੀ ਵੀ ਨਹੀਂ ਸੀ। ਹਰ ਪਾਸੇ ਸਿਰਫ਼ ਪਛਤਾਵਾ ਹੀ ਪਛਤਾਵਾ ਬਚਿਆ ਸੀ। ਮੇਰੇ ਕੰਨਾਂ ਵਿੱਚ ਮੇਰੇ ਪਾਪਾ ਦੀ ਆਵਾਜ਼ ਗੂੰਜਦੀ ਰਹੀ ਸੀ। ਮਾਂ ਦੇ ਹੰਝੂ ਦਿਲ 'ਤੇ ਡਿੱਗਦੇ ਰਹੇ। ਹਰਮਨ ਦੀ ਖਾਮੋਸ਼ੀ ਚੀਕਦੀ ਰਹੀ। ਅੰਮੂ ਦੀ ਮੁਸਕਾਨ ਦਿਲ ਨੂੰ ਚੀਰਦੀ ਰਹੀ। ਮੇਰਾ ਦਿਲ ਚਾਹ ਰਿਹਾ ਸੀ ਕਿ ਸਮਾਂ ਰੁਕ ਜਾਵੇ, ਮੈਨੂੰ ਮਾਫ਼ੀ ਮੰਗਣ ਦਾ ਕੋਈ ਮੌਕਾ ਤਾਂ ਮਿਲ ਜਾਵੇ। ਪਰ ਉਹ ਸਾਰੇ ਦਰਵਾਜ਼ੇ ਹੁਣ ਬੰਦ ਹੋ ਚੁੱਕੇ ਸੀ। ਹੁਣ ਉਹ ਰਸਤੇ ਮੁੱਕ ਚੁੱਕੇ ਸੀ। ਉਹ ਹਰਮਨ ਜੋ ਕਦੇ ਮੇਰੀ ਸੀ, ਹੁਣ ਉਹ ਕਿਸੇ ਹੋਰ ਦੀ ਸੀ। ਹੁਣ ਉਹ ਮੇਰੀ ਭਾਬੀ ਸੀ। ਹੁਣ ਉਹ ਮੇਰੇ ਮਾਂ ਦੇ ਬੇਟੇ ਦੀ ਨੂੰਹ ਸੀ। ਹੁਣ ਉਹ ਮੇਰੇ ਬਾਪੂ ਦੇ ਮਾਣ ਦਾ ਪ੍ਰਤੀਕ ਸੀ। ਉਹ ਮੇਰੇ ਘਰ ਦੀ ਰੌਸ਼ਨੀ ਸੀ ਤੇ ਮੇਰੇ ਲਈ ਕੇਵਲ ਇੱਕ ਛਾਇਆ ਸੀ ਜੋ ਕਦੇ ਮੇਰੇ ਨੇੜੇ ਸੀ, ਪਰ ਹੁਣ ਉਹ ਮੇਰੇ ਤੋਂ ਬਹੁਤ ਦੂਰ ਜਾ ਚੁੱਕੀ ਸੀ। ਉਹ ਵੇਲਾ ਲੰਘ ਚੁੱਕਿਆ ਸੀ। ਹੁਣ ਕੁਝ ਨਹੀਂ ਬਦਲ ਸਕਦਾ ਸੀ। ਇਸੇ ਪਛਤਾਵੇ ਦੀ ਅੱਗ ਵਿੱਚ ਹੁਣ ਮੈਂ ਅੱਗੇ ਦੀ ਜ਼ਿੰਦਗੀ ਗੁਜ਼ਾਰਨੀ ਸੀ। ਮੈਂ ਆਪਣੇ ਗਲਤ ਫੈਸਲੇ ਕਰਕੇ ਖੁਦ ਨੂੰ ਹੀ ਬਰਬਾਦ ਕਰ ਲਿਆ ਸੀ। ਹਾਂਜੀ ਦੋਸਤੋ, ਵਿਆਹ ਅਤੇ ਤਲਾਕ ਵਰਗੇ ਫੈਸਲੇ ਬਹੁਤ ਵੱਡੇ ਹੁੰਦੇ ਨੇ। ਕਿਵੇਂ ਲੱਗੀ ਤੁਹਾਨੂੰ ਕਹਾਣੀ, ਜ਼ਰੂਰ ਦੱਸਣਾ।